ਫਿਰ ਪੰਜਾਬ ਦਾ ਮੁੱਖ ਮੰਤਰੀ ਕਹਿੰਦਾ ਪੰਜਾਬ ਦੇ ਲੋਕ ਤੜਕੇ ਉੱਠ ਕੇ ਮੈਨੂੰ ਗਾਲਾਂ ਕੱਢਦੇ ਨੇ। ਕਿਉਂ ਨਾ ਕੱਢਣ? ਕਿਉਂਕਿ ਮੁੱਖ ਮੰਤਰੀ ਦਾ ਅੱਜ ਤੁਹਾਡੇ ਸਾਹਮਣੇ ਜਿਹੜਾ ਚਿਹਰਾ ਦਿਖਾਵਾਂਗੇ, ਤੁਸੀਂ ਵੀ ਹੈਰਾਨ ਰਹਿ ਜਾਓਗੇ। ਕਿਉਂਕਿ ਗੁਰਦਾਸ ਮਾਨ ਦਾ ਭਰਾ, ਯਾਨੀ ਕਿ ਸਕਾ ਭਰਾ ਸੀ, ਉਹ ਇਸ ਦੁਨੀਆ ਦੇ ਉੱਤੋਂ ਵਿਦਾ ਹੋ ਗਏ ਨੇ। ਉਹਨਾਂ ਦੇ ਭਰਾ ਦੇ ਸੰਸਕਾਰ ਤੇ ਪਹੁੰਚਦਾ ਪੰਜਾਬ ਦਾ ਮੁੱਖ ਮੰਤਰੀ। ਅਸੀਂ ਨਹੀਂ ਕਹਿੰਦੇ ਵੀ ਨਾ ਜਾਵੇ, ਪਰ ਅੱਜ ਪੂਰੀ ਗੱਲ ਸੁਣ ਲੈਣੀ ਜ਼ਰੂਰੀ ਹੈ। ਇੱਕ ਪਾਸੇ ਬਠਿੰਡੇ ਦੇ ਵਿੱਚ ਕਰੰਟ ਲਾਇਆ ਜਾਂਦਾ ਨਰਿੰਦਰਦੀਪ ਨੂੰ, ਜਿਹੜਾ ਕਿ ਇਹਨਾਂ ਦੇ ਹੀ ਮੁਲਾਜ਼ਮਾਂ ਦੁਆਰਾ ਲਾਇਆ ਜਾਂਦਾ। ਉਹ ਫਰਾਰ ਵੀ ਹੋ ਚੁੱਕੇ ਨੇ। ਉਹਦੀ ਪਤਨੀ, ਉਹਦੀ ਮਾਂ, ਉਹਦਾ ਪਿਓ ਤੇ ਉਹਦੇ ਬੱਚੇ, ਯਾਨੀ ਰੋ ਰੋ ਕੇ ਬੁਰਾ ਹਾਲ ਹੈ। ਤੇ ਅੱਜ ਵੀ ਬਠਿੰਡੇ ਦੇ ਵਿੱਚ ਧਰਨਾ ਪ੍ਰਦਰਸ਼ਨ ਜਾਰੀ ਹੈ। ਫਿੱਟੇ ਮੂੰਹ ਇਸੇ ਮੁੱਖ ਮੰਤਰੀ ਦੇ, ਜਿਹੜੀ ਅੱਜ ਤੁਹਾਨੂੰ ਗੱਲ ਦਿਖਾਵਾਂਗੇ। ਕਿਉਂਕਿ ਇਹ ਮੈਂ ਨਹੀਂ ਕਹਿ ਰਿਹਾ, ਪੂਰਾ ਪੰਜਾਬ ਇਕੱਠਾ ਹੋ ਗਿਆ ਇਸ ਗੱਲ ਦੇ ਉੱਤੇ ਕਿ ਮੁੱਖ ਮੰਤਰੀ ਸਾਹਿਬ ਗੁਰਦਾਸ ਮਾਨ ਦੇ ਭਰਾ ਦੇ ਸੰਸਕਾਰ ਤੇ ਤਾਂ ਚਲੇ ਜਾਂਦੇ ਨੇ, ਤੇ ਜਿਹੜੇ ਫਿਰ ਨਰਿੰਦਰਦੀਪ ਵਰਗੇ ਸਾਡੇ ਨੌਜਵਾਨ ਨੇ, ਇਹਨਾਂ ਲਈ ਇਹ ਕੀੜੇ ਮਕੌੜੇ ਨੇ। ਇਹ ਗੱਲ ਸਾਬਤ ਕੀਤੀ ਅੱਜ ਪੰਜਾਬ ਦੇ ਮੁੱਖ ਮੰਤਰੀ ਨੇ, ਕਿਉਂਕਿ ਨਰਿੰਦਰਦੀਪ ਦਾ ਇਕੱਲੇ ਦਾ ਪਰਿਵਾਰ ਨਹੀਂ, ਬਹੁਤ ਸਾਰੇ ਪਰਿਵਾਰ ਨੇ ਜਿਹੜੇ ਜੂਝ ਰਹੇ ਆ। ਪੰਜਾਬ ਦੇ ਮੁੱਖ ਮੰਤਰੀ ਦਾ ਇੱਕ ਵਾਰ ਟਵੀਟ ਤੱਕ ਨਹੀਂ ਜਾਂਦਾ, ਕੋਈ ਪ੍ਰਕਿਰਿਆ ਨਹੀਂ ਆਉਂਦੀ, ਜਾਣਾ ਤਾਂ ਯਾਰ ਦੂਰ ਦੀ ਗੱਲ ਹੈ। ਪਰ ਅੱਜ ਪੰਜਾਬ ਦੇ ਮੁੱਖ ਮੰਤਰੀ ਨੇ ਸਾਬਤ ਕੀਤਾ ਜਿਹੜਾ, ਉਹ ਤੁਹਾਨੂੰ ਅੱਜ ਇੱਕ ਵੀਡੀਓ ਦੇ ਵਿੱਚ ਦਿਖਾਵਾਂਗੇ ਕਿ ਲੋਕ ਕਹਿ ਕੀ ਰਹੇ ਨੇ। ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਨੇ ਆਪਣੇ ਗੋਤ ਦਾ ਪੱਖ ਨਿਭਾਇਆ। ਗੁਰਦਾਸ ਮਾਨ ਉਹ ਵੀ ਮਾਨ ਹੈ ਤੇ ਖੁਦ ਇਹ Bhagwant Mann ਇਹ ਵੀ ਮਾਨ ਹੈ। ਇਸ ਕਰਕੇ ਆਪਣੇ ਗੋਤੀ ਦੇ, ਯਾਨੀ ਇੱਕ ਵੱਡੇ ਕਲਾਕਾਰ ਦੇ ਘਰ ਦੇ ਵਿੱਚ ਤਾਂ ਚਲਿਆ ਗਿਆ। ਅਸੀਂ ਨਹੀਂ ਕਹਿੰਦੇ ਵੀ ਕਿਉਂ ਗਿਆ, ਪਰ ਵਜ੍ਹਾ ਇਹ ਮਾਰਦੀ ਹੈ ਕਿ ਲੋਕ ਸਾਡੇ ਜਿਹੜੇ ਹੋਰ ਮਰ ਰਹੇ ਆ ਪੰਜਾਬ ਦੇ ਅੰਦਰ, ਕਿ ਪੰਜਾਬ ਦੇ ਮੁੱਖ ਮੰਤਰੀ, ਸਾਰੇ ਪੰਜਾਬ ਦੇ ਮੁੱਖ ਮੰਤਰੀ, ਇਹ ਆਪ ਹੀ ਕਹਿੰਦਾ ਸੀ, ਕਹਿੰਦਾ ਮੈਂ ਤਾਂ ਸਾਰੇ ਪੰਜਾਬ ਦਾ ਮੁੱਖ ਮੰਤਰੀ ਹਾਂ, ਤੇ ਫਿਰ ਭਾਈ ਜਿਹੜੇ ਦੂਜੇ ਕਤਲ ਹੋਏ ਨੇ ਉਹਨਾਂ ਦੇ ਘਰਾਂ ਦੇ ਵਿੱਚ ਕਿਉਂ ਨਹੀਂ ਗਿਆ ਮੁੱਖ ਮੰਤਰੀ? ਤੇਰੇ ਨਾਲੋਂ ਤਾਂ ਬਠਿੰਡੇ ਦੀ ਅਮਨੀਤ ਕੌਂਡਲ, ਜਿਹੜੀ ਕਿ ਐਸਐਸਪੀ ਹੈ, ਉਹਨੂੰ ਸਲੂਟ ਕਰ ਰਹੇ ਆ ਪੰਜਾਬ ਦੇ ਲੋਕ। ਕਹਿੰਦੇ ਐਸਐਸਪੀ ਨਰਿੰਦਰਦੀਪ ਦੇ ਹੱਕ ਦੇ ਵਿੱਚ ਖੜੀ ਹੈ, ਤੇ ਪੰਜਾਬ ਦੇ ਮੁੱਖ ਮੰਤਰੀ ਦਾ ਚਿਹਰਾ ਦੇਖ ਲਓ ਅੱਜ ਹੈ ਕੀ ਹੈ ਤੇ ਪੰਜਾਬ ਦੇ ਲੋਕ ਗਾਲਾਂ ਕਿਵੇਂ ਕੱਢ ਰਹੇ ਆ। ਫਿਰ ਕਹਿੰਦਾ ਪੰਜਾਬ ਦਾ ਮੁੱਖ ਮੰਤਰੀ ਮੈਨੂੰ ਗਾਲਾਂ ਕੱਢਦੇ ਆ। ਆ ਸੁਣੋ ਜਰਾ ਧਿਆਨ ਦੇ ਨਾਲ, ਉਸ ਤੋਂ ਬਾਅਦ ਅਗਲੀ ਅਪਡੇਟ ਸਾਂਝੀ ਕਰੂੰਗਾ ਜਿਹੜੀ ਕਿ ਬੇਹੱਦ ਜ਼ਿਆਦਾ ਅਹਿਮ ਹੈ। ਸੁਣੋ।
ਆ ਜਿਹੜਾ ਨੌਜਵਾਨ ਇਹ ਕਤਲ ਹੋ ਗਿਆ, ਚਾਹੇ ਗੋਨਿਆਣੇ ਦੇ ਵਿੱਚ ਹੋ ਗਿਆ, Bhagwant Mann ਦਾ ਮੂੰਹ ਵੱਢਿਆ ਜਾਵੇ ਤੇ ਉਹਦੇ ਮੂੰਹ ਚੋਂ ਇੱਕ ਲਫ਼ਜ਼ ਤੱਕ ਵੀ ਨਿਕਲਿਆ ਹੋਵੇ। ਲੋਕਾਂ ਨੇ ਵੋਟਾਂ ਪਾ ਕੇ ਸਰਪੰਚ ਬਣਾਇਆ ਸੀ, ਕਿਹਨੂੰ ਕਿਹਨੇ ਅਧਿਕਾਰ ਦਿੱਤਾ ਉਹਨਾਂ ਨੂੰ ਵੀ ਉਹਦੀ ਥਾਂ ਤੇ ਕਾਰਵਾਈ ਤੇ ਕੋਈ ਹੋਰ ਸਾਈਨ ਕਰੇ? ਕਿਹਨੇ ਅਧਿਕਾਰ ਦਿੱਤਾ ਵੀ ਤੁਸੀਂ ਸਰਪੰਚਾਂ ਦੇ ਪੰਦਰਾਂ ਪੰਦਰਾਂ ਲੱਖ ਲਓ? ਕਿਹਨੇ ਅਧਿਕਾਰ ਦਿੱਤਾ ਸੀ ਵੀ ਤੁਸੀਂ ਉਹਨੂੰ ਇੰਨਾ ਕੁ ਉਹਦੇ ਦਿਮਾਗ ਤੇ ਦਹਿਸ਼ਤ ਪਾ ਦਿਓ ਕਿ ਉਹਨੂੰ ਮਰਨ ਵਾਸਤੇ ਮਜਬੂਰ ਕਰ ਦਿਓ?
ਜੇ ਉਹ ਚੁਣੇ ਹੋਏ ਆ, ਉਹਨਾਂ ਨੂੰ ਗੱਲਾਂ ਦੁਖਦੀਆਂ ਤੇ ਆ ਤਾਂ ਗੋਲੀ ਮਾਰ ਕੇ ਯਾਰ ਸਾਡਾ ਨੌਜਵਾਨ ਵੀਰ ਇਹਨਾਂ ਨੇ ਕਤਲ ਕਰਵਾਤਾ। ਸਾਡੇ ਸਾਹਮਣੇ ਹੋਣ ਤੇ ਅਸੀਂ ਇਹਨਾਂ ਨੂੰ ਗਲਮੇ ਤੋਂ ਫੜ ਫੜ ਕੇ ਧੋਈਏ ਅਸੀਂ।
ਤਾਂ ਦੇਖ ਲਿਆ ਪੰਜਾਬ ਦੇ ਲੋਕਾਂ ਦਾ ਗੁੱਸਾ। ਇਹ ਕੱਲ ਦੀ ਵੀਡੀਓ, ਕੱਲ ਵੀ ਸੁਣਾਈ ਹੈ ਇਹ ਵੀਡੀਓ ਤੁਹਾਨੂੰ ਮੈਂ, ਪਰ ਕਰਨਲ ਬਾਠ ਦੀ ਪਤਨੀ ਨੇ ਵੀ ਇਹਨਾਂ ਦਾ ਘਸਮਾਨ ਪਾ ਦਿੱਤਾ ਹੈ ਲੁਧਿਆਣੇ ਦੇ ਵਿੱਚ। ਉਹ ਇਹਨਾਂ ਨੂੰ ਇੰਨਾ ਧੂ ਰਹੀ ਹੈ, ਪੂਰਾ ਪੰਜਾਬ ਦੇਖ ਰਿਹਾ, ਕਿਉਂਕਿ ਉਹਦੇ ਨਾਲ ਵੀ ਬੇਇਨਸਾਫੀ ਕੀਤੀ ਆ ਪੰਜਾਬ ਦੇ ਮੁੱਖ ਮੰਤਰੀ ਨੇ, ਯਾਨੀ ਉਹਦੇ ਸਿਰ ਦੇ ਉੱਤੇ ਹੱਥ ਧਰਦਾ ਇਹੀ Bhagwant Mann. ਤੇ ਫੇਰ ਮੀਡੀਆ ਦੇ ਵਿੱਚ ਖਬਰ ਆਉਂਦੀ ਹੈ, ਕਹਿੰਦੀ ਮੇਰੇ ਨਾਲ ਵੀ ਉਹਨਾਂ ਨੇ ਛਲ ਕੀਤਾ। ਪਹਿਲਾਂ ਬੁਲਾਉਂਦੇ ਆ, ਮੀਟਿੰਗ ਹੁੰਦੀ ਆ, ਕਰਨਲ ਸਾਹਿਬ ਕੁੱਟੇ ਜਾਂਦੇ ਨੇ, ਪੂਰੇ ਪੰਜਾਬ ਦੇ ਵਿੱਚ ਗੱਲ ਫੈਲ ਜਾਂਦੀ ਹੈ। ਕੱਲਾ ਪੰਜਾਬ ਹੀ ਨਹੀਂ ਬਲਕਿ ਮੁਲਕਾਂ ਤੱਕ ਇਹ ਗੱਲ ਚਲੀ ਜਾਂਦੀ ਹੈ ਤੇ ਮੁਲਕਾਂ ਦੇ ਵਿੱਚੋਂ ਲੋਕ ਵੀਡੀਓ ਜਾਰੀ ਕਰਦੇ ਨੇ ਕਿ ਪੰਜਾਬ ਦਾ ਮੁੱਖ ਮੰਤਰੀ ਐਡਾ ਨਖਿੱਧਾ, ਇੱਕ ਐਸਐਚਓ ਦੇ ਰੈਂਕ ਦੇ ਬੰਦਿਆਂ ਉੱਤੇ ਐਕਸ਼ਨ ਨਹੀਂ ਲੈ ਸਕਦਾ, ਕਿਉਂਕਿ ਇੱਕ ਕਰਨਲ ਹੁੰਦਾ ਜਿਹੜਾ ਉਹਦੇ ਥੱਲੇ ਵੀ ਤਾਂ ਪੰਦਰਾਂ ਸੌ ਬੰਦਾ ਕੰਮ ਕਰਦਾ। ਪਰ ਅੱਜ ਜਿਹੜੀ Bhagwant Mann ਨੇ ਆਪਣੀ ਇੱਕ ਇਮੇਜ ਸਾਬਤ ਕੀਤੀ ਆ ਪੰਜਾਬ ਦੇ ਅੰਦਰ, ਉਹ ਬੜੀ ਨਖਿੱਧੀ ਕੀਤੀ ਹੈ। ਅਸੀਂ ਐ ਨਹੀਂ ਕਹਿੰਦੇ ਵੀ ਗਿਆ ਕਿਉਂ ਆ, ਪਰ ਪੰਜਾਬ ਪੁੱਛਣਾ ਚਾਹੁੰਦਾ ਕਿ ਭਾਈ ਤੁਸੀਂ ਆਪਦੇ ਵੱਡਿਆਂ ਦੇ ਘਰਾਂ ਦੇ ਵਿੱਚ ਤਾਂ ਚਲੇ ਜਾਂਦੇ ਆ, ਕਿਉਂਕਿ ਤੁਹਾਡੀ ਉਹਨਾਂ ਦੇ ਨਾਲ ਨੇੜਤਾ ਬਹੁਤ ਜ਼ਿਆਦਾ ਹੈ। ਇਹ ਜਿਹੜਾ ਨਰਿੰਦਰਦੀਪ ਮਾਰਿਆ, ਇਹਦੇ ਨਾਲ ਤੁਹਾਡੀ ਕੋਈ ਨੇੜਤਾ ਨਹੀਂ, ਇਹ ਤਾਂ ਇੱਕ ਕੀੜਾ ਮਕੌੜਾ ਸੀ। ਜਸਪ੍ਰੀਤ ਸਿੰਘ ਦਾ ਐਨਕਾਊਂਟਰ ਹੋਇਆ, ਉਸ ਤੇ ਕੋਈ ਪ੍ਰਕਿਰਿਆ ਨਹੀਂ ਆਉਂਦੀ ਮੁੱਖ ਮੰਤਰੀ ਦੀ, ਉਹ ਵੀ ਇੱਕ ਕੀੜਾ ਮਕੌੜਾ ਸੀ। ਕਰਨਲ ਕੁੱਟਿਆ ਜਾਂਦਾ ਜਿਹੜਾ ਕਿ ਇੱਕ ਐਸਐਸਪੀ ਦੇ ਰੈਂਕ ਤੋਂ ਵੱਡੇ ਰੈਂਕ ਦਾ ਅਧਿਕਾਰੀ, ਉਹ ਵੀ ਇੱਕ ਇਹਨਾਂ ਲਈ ਕੀੜਾ ਮਕੌੜਾ ਸੀ। ਇਸ ਕਰਕੇ ਪੰਜਾਬ ਦੇ ਮੁੱਖ ਮੰਤਰੀ ਤੋਂ ਪੰਜਾਬ ਦੀ ਜਨਤਾ ਬੇਹੱਦ ਜ਼ਿਆਦਾ ਖਫਾ ਹੋ ਚੁੱਕੀ ਹੈ। ਆ ਤੁਸੀਂ ਵੇਖ ਲਓ, ਦੋ ਦਿਨਾਂ ਦੇ ਅੰਦਰ ਅੰਦਰ ਜੇਕਰ ਮੁੱਖ ਮੰਤਰੀ ਦੇ ਅਸਤੀਫੇ ਦੀ ਗੱਲ ਨਾ ਉੱਠੀ ਪੰਜਾਬ ਦੇ ਵਿੱਚ ਤਾਂ ਤੁਸੀਂ ਮੈਨੂੰ ਕਹਿ ਦਿਓ, ਕਿਉਂਕਿ ਪੰਜਾਬ ਦੇ ਲੁਧਿਆਣੇ ਵਿੱਚ ਜਿਹੜਾ ਕਰਨਲ ਬਾਠ ਦੀ ਕੱਲ ਪਤਨੀ ਨੇ ਉਹਨਾਂ ਦਾ ਗਾਹ ਪਾਇਆ ਨਾ, ਉਹ ਪੂਰਾ ਪੰਜਾਬ ਹੀ ਨਹੀਂ ਪੂਰਾ ਵਰਲਡ ਦੇਖ ਰਿਹਾ, ਕਿਉਂਕਿ ਸਾਰੇ ਲੋਕ ਜਾਣਦੇ ਨੇ ਕਰਨਲ ਦਾ ਮੁੱਦਾ ਬੜਾ ਹਾਈਲਾਈਟ ਹੋ ਗਿਆ ਸੀ। ਬਹੁਤ ਸਾਰੀਆਂ ਇਹੋ ਜਿਹੀਆਂ ਜਿਵੇਂ ਟੀਮਾਂ ਲੱਗੀਆਂ ਹੋਈਆਂ ਨੇ ਵੀ ਇਹਨਾਂ ਦੀ ਛਾਣਬੀਣ ਵੀ ਹੋ ਰਹੀ ਹੈ। ਇਹਨਾਂ ਦੀ ਪੁਲਿਸ ਤਾਂ ਦੇਖੋ ਨਹੀਂ ਕੰਮ ਕਰਦੀ, ਇਹ ਤਾਂ ਕਰਨਲ ਬਾਠ ਦੀ ਪਤਨੀ ਤੇ ਉਹਨਾਂ ਦੇ ਸਾਂਢੂ ਨੇ ਵੀ ਕਹਿ ਦਿੱਤਾ ਸੀ। ਔਰ ਦੂਜੇ ਪਾਸੇ ਨਾ ਹੀ ਪੰਜਾਬ ਦੀ ਪੁਲਿਸ ਨਾ ਪੰਜਾਬ ਦੀ ਸਰਕਾਰ ਇਹ ਇਨਸਾਫ ਨਹੀਂ ਦਿਵਾਉਂਦੀ ਕਿਸੇ ਨੂੰ। ਕਿੰਨੇ ਪਰਿਵਾਰ ਮਰ ਰਹੇ ਆ, ਜੂਝ ਰਹੇ ਅੱਜ, ਕਿੰਨੇ ਲੋਕਾਂ ਦੀਆਂ ਲੱਤਾਂ ਵੀ ਤੋੜੀਆਂ ਜਾਂਦੀਆਂ, ਮੁੱਖ ਮੰਤਰੀ ਕੋਲੇ ਸੰਦੇਸ਼ਾ ਪਹੁੰਚ ਜਾਂਦਾ, ਮੁੱਖ ਮੰਤਰੀ ਦਾ ਇੱਕ ਬਿਆਨ ਨਹੀਂ ਆਉਂਦਾ ਯਾਰ। ਇਹ ਗੱਲ ਤਾਂ ਪਹੁੰਚ ਜਾਂਦੀ ਹੈ, ਕਹਿੰਦਾ ਭਾਈ ਜਿਹੜੇ ਮੁੰਡੇ ਨੇ ਲਿਖਿਆ ਸੀ, ਕਹਿੰਦਾ ਸਾਡਾ ਪਿੰਡ ਵਿਕਾਊ ਹੈ, ਤਾਂ ਮੁੱਖ ਮੰਤਰੀ ਉਹਦੇ ਉੱਤੇ ਇੱਕ ਬਿਆਨ ਦਿੰਦਾ, ਕਹਿੰਦਾ ਉਸ ਦੀ ਗੱਲ ਤੇ ਨਾ ਜਾਓ, ਪੂਰੇ ਪੰਜਾਬ 'ਚ ਐਕਸ਼ਨ ਕਰ ਰੱਖਿਆ ਸੀ, ਸਾਡਾ ਨਸ਼ਾ ਮੁਕਤੀ ਯਾਨੀ ਨਸ਼ਾ ਮੁਕਤ ਕਰ ਦਿੱਤਾ ਪੂਰਾ ਪੰਜਾਬ।
ਉਹ ਦਬਾਉਣਾ ਚਾਹੁੰਦੇ ਸੀ ਇਸ ਗੱਲ ਨੂੰ, ਪਰ ਉਹ ਨਹੀਂ ਦਬੇ। ਪੰਜਾਬ ਹੁਣ ਜਾਗ ਚੁੱਕਿਆ, ਨਹੀਂ ਦਬਦਾ। ਪਰ ਮੁੱਖ ਮੰਤਰੀ ਨੇ ਜਿਹੜੀ ਅੱਜ ਆਪਣੀ ਤਸਵੀਰ ਪੇਸ਼ ਕੀਤੀ ਹੈ, ਉਹਦੇ ਭਰਾ ਦਾ ਅੱਜ ਸੰਸਕਾਰ ਸੀ ਗੁਰਦਾਸ ਮਾਨ ਦੇ ਦਾ, ਚਲੋ ਪਹੁੰਚ ਗਏ, ਕੋਈ ਦਿੱਕਤ ਨਹੀਂ, ਪਰ ਜਿਹੜੇ ਦੂਜੇ ਲੋਕ ਮਰ ਰਹੇ ਨੇ ਉਹਨਾਂ ਦੇ ਪਰਿਵਾਰ ਉਹਨਾਂ ਨੂੰ ਦੇਖ ਵੀ ਰਹੇ ਵੀ ਮੁੱਖ ਮੰਤਰੀ ਆਵੇ ਯਾਰ, ਕੋਈ ਐਕਸ਼ਨ ਲੈ ਲੇ ਯਾਰ, ਸਾਨੂੰ ਇਨਸਾਫ ਹੀ ਦਵਾ ਦੇ ਯਾਰ। ਪਰ ਉੱਥੇ ਭਾਈ ਮੁੱਖ ਮੰਤਰੀ ਨਹੀਂ ਜਾਂਦਾ, ਕਿਉਂਕਿ ਸਾਰੇ ਲੋਕ ਇਹ ਮੁੱਖ ਮੰਤਰੀ ਦੇ ਲਈ ਸੱਚਮੁੱਚ ਸੱਚ ਜਾਣੋ ਕਿ ਇਹ ਕੀੜੇ ਮਕੌੜੇ ਨੇ। ਇਹ ਗੱਲ ਯਾਦ ਰੱਖਿਓ ਮੇਰੀ, ਆਉਣ ਵਾਲੇ ਸਮੇਂ ਦੇ ਵਿੱਚ ਜਿੰਨੀ ਬਹੁਮਤ ਦੇ ਨਾਲ ਪੰਜਾਬ ਦੇ ਅੰਦਰ ਇਹ ਸਰਕਾਰ ਬਣੀ ਹੈ, ਓਨੇ ਹੀ ਜੋਰਾਂ ਸ਼ੋਰਾਂ ਦੇ ਨਾਲ ਜੇਕਰ ਨਾ ਜਾਵੇ ਤਾਂ ਤੁਸੀਂ ਜੋ ਮਰਜ਼ੀ ਕਹਿ ਦਿਓ। ਇਹ ਹਾਲਾਤ ਤੁਸੀਂ ਵੀ ਦੇਖ ਰਹੇ ਹੋ, ਮੈਂ ਇਕੱਲਾ ਨਹੀਂ ਕਹਿੰਦਾ, ਇਹ ਪੰਜਾਬ ਦੀ ਆਵਾਜ਼ ਹੈ, ਮੇਰੀ ਨਹੀਂ। ਸੋ ਇਸ ਕਰਕੇ ਪੰਜਾਬ ਦੇ ਲੋਕਾਂ ਨੂੰ ਹੁਣ ਸਮਝਣਾ ਚਾਹੀਦਾ ਕਿ ਪੰਜਾਬ ਦਾ ਮੁੱਖ ਮੰਤਰੀ ਤਾਂ ਆਪਦੀਆਂ ਰਿਸ਼ਤੇਦਾਰੀਆਂ ਤੇ ਜਾਂ ਫਿਰ ਆਪਦੇ ਵੱਡੇ ਘਰਾਣਿਆਂ ਦੇ ਨਾਲ ਆਪਦੀਆਂ ਦੋਸਤੀਆਂ ਨਿਭਾ ਰਿਹਾ। ਇੱਕ ਪਾਸੇ ਕੇਜਰੀਵਾਲ ਦੀ ਕੁੜੀ ਦਾ ਵਿਆਹ ਹੁੰਦਾ, ਇਧਰਲੇ ਪਾਸੇ ਪੰਜਾਬ ਦੇ ਅੰਦਰ ਪੰਦਰਾਂ ਸੌ ਕਿੱਲਾ ਕਣਕ ਦਾ ਗੜਿਆਂ ਨਾਲ ਮਰ ਜਾਂਦਾ, ਔਰ ਉਸ ਤੋਂ ਬਾਅਦ ਚਾਰ ਪੰਜ ਸੌ ਕਿੱਲਾ ਉਹਦੇ ਅੱਗ ਲੱਗੀ ਸੀ ਜਿਸ ਦਿਨ ਪੰਜਾਬ ਦਾ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੀ ਕੁੜੀ ਦੇ ਵਿਆਹ ਦੇ ਵਿੱਚ ਡਾਂਸ ਕਰਦਾ ਸੀ। ਤਾਂ ਇਹ ਗੱਲਾਂ ਬੜੀਆਂ ਪੰਜਾਬ ਦੇ ਲੋਕਾਂ ਨੂੰ ਚੁੱਭ ਗਈਆਂ। ਵੀਡੀਓ ਤਾਂ ਇਹੋ ਜਿਹੀਆਂ ਨੇ ਮੇਰੇ ਕੋਲੇ ਜਿਹੜੀਆਂ ਪੰਜਾਬ ਦੇ ਮੁੱਖ ਮੰਤਰੀ ਨੇ ਉਹ ਗੱਲਾਂ ਕਹੀਆਂ ਕਿ ਅੱਜ ਵੀ ਯਾਰ ਲੋਕਾਂ ਨੂੰ ਯਾਦ ਨੇ। ਵੈਸੇ ਭੁੱਲ ਵੀ ਜਾਂਦੇ ਆ ਕਈ ਸਾਡੇ ਸਾਥੀ ਜਿਨ੍ਹਾਂ ਨੇ ਇਸ ਪੰਜਾਬ ਦੇ ਮੁੱਖ ਮੰਤਰੀ ਨੂੰ ਮੁੱਖ ਮੰਤਰੀ ਬਣਾਇਆ। ਪੰਜਾਬ ਦੇ ਇਸ ਮੁੱਖ ਮੰਤਰੀ ਨੇ ਪਾਰਲੀਮੈਂਟ ਦੇ ਵਿੱਚ ਪਾਣੀਆਂ ਦਾ ਮੁੱਦਾ ਚੱਕਿਆ ਸੀ, ਜਦੋਂ ਕਹਿੰਦਾ ਮੈਂ ਟੌਰੇ ਵਾਲੀ ਪੱਗ ਬੰਨ੍ਹਦਾ ਸੀ ਨਾ ਭਗਤ ਸਿੰਘ ਵਾਲੀ, ਤਾਂ ਅੱਜ ਕਿੱਥੇ ਗਈ ਇਹਦੀ ਪੱਗ, ਕਿੱਧਰ ਗਏ ਇਨਕਲਾਬੀ ਨਾਅਰੇ। ਸੋ ਇਸ ਕਰਕੇ ਕਹਿੰਦੇ ਆ ਸਮਝਣ ਦੀ ਲੋੜ ਆ, ਮੁੱਖ ਮੰਤਰੀ ਚੁਣੀ ਬੈਠੇ ਆ ਪੰਜਾਬ ਦੇ ਲੋਕ, ਥੋੜਾ ਜਿਹਾ ਬਸ ਸਾਥ ਦੇਣ ਦੀ ਲੋੜ ਆ। ਅੰਮ੍ਰਿਤਪਾਲ ਸਿੰਘ ਨੂੰ ਪੰਜਾਬ ਦੇ ਲੋਕ ਕਹਿੰਦੇ ਅਸੀਂ ਮੁੱਖ ਮੰਤਰੀ ਬਣਾਉਣਾ, ਹੋਣਾ ਵੀ ਚਾਹੀਦਾ, ਕਿਉਂਕਿ ਇੱਕ ਤਾਂ ਨਸ਼ਿਆਂ ਦੇ ਵਿਰੁੱਧ, ਇੱਕ ਸਾਡੀ ਸਿੱਖੀ ਦੇ ਨਾਲ ਜਿਹੜਾ ਇਹ ਲੋਕਾਂ ਨੇ ਘਾਣ ਕੀਤਾ, ਬਾਦਲ ਕਿਆਂ ਨੇ ਕੀਤਾ, ਜਾਂ ਫਿਰ ਇਹਨਾਂ ਨੇ ਵੀ ਬੇਅਦਬੀਆਂ ਬਹੁਤ ਸਾਰੀਆਂ ਹੋਈਆਂ ਇਹਨਾਂ ਦੇ ਰਾਜ ਦੇ ਵਿੱਚ, ਐਕਸ਼ਨ ਨਹੀਂ ਲਿਆ ਇਹਨਾਂ ਨੇ। ਸੋ ਇਸ ਕਰਕੇ ਕਹਿੰਦੇ ਆ ਅੰਮ੍ਰਿਤਪਾਲ ਸਿੰਘ ਵਰਗੇ ਨੌਜਵਾਨਾਂ ਦਾ ਵੱਡੇ ਪੱਧਰ ਦੇ ਉੱਤੇ ਸਾਥ ਦੇਣਾ ਚਾਹੀਦਾ, ਜਿਵੇਂ ਕਿ ਲੱਖਾ ਸਿੰਘ ਸਿਧਾਣਾ, ਇਹੋ ਜਿਹੇ ਨੌਜਵਾਨਾਂ ਦੇ ਪਿੱਛੇ ਲੱਗਣਾ ਚਾਹੀਦਾ, ਕਿਉਂਕਿ ਜਿਹੜੇ ਪੰਜਾਬੀਅਤ ਦੀ ਗੱਲ ਕਰਦੇ ਆ, ਪੰਜਾਬ ਪੱਖੀ ਗੱਲਾਂ ਕਰਦੇ ਨੇ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।